ਉਹ ਯਾਰ, ਜਦ ਤੱਕ ਲੋਕਾਂ ਨੂੰ ਘਰ ਘਰੇ ਦੁੱਧ ਬਹੁਤ
ਬੱਕਰੀਆਂ ਵੀ ਇਹਨਾਂ ਟਾਈਮ ਬੱਕਰੀਆਂ।
ਯਾਰ ਭਾਈ, ਤੇਰਾ 60 ਲੱਖ ਜਨਮ ਹੋਣਾ।
55 ਦਾ ਸਾਡੇ।
55 ਹੈ? ਫਿਰ ਤੂੰ ਲਾ ਦਾ ਆਜ਼ਾਦੀ ਦਾ ਟਾਈਮ ਤੂੰ ਹੈ, ਹੈਂ?
ਫੇਰ ਆਜ਼ਾਦੀ ਦੇ ਬਾਅਦ ਤੇ ਆ ਸੀ।
ਜਦ ਤੱਕ ਕੁਛ ਨਹੀਂ ਜਦ ਕੁਛ ਨਹੀਂ ਬਦਲਣਾ।
ਪਾਕਿਸਤਾਨ ਤੇ ਆਇਆ ਇਹ।
ਉਹ
ਮੈਂ ਬ੍ਰੇਕਾਂ ਫਿਰ ਪੈਰ ਨਾਲ ਲਾਇਆ ਕਰਨੀ ਐਕਟਿਵਾ ਵਾਂਗੂ ਐ, ਜਿਵੇਂ ਉਹ ਐਕਟਿਵਾ ਨਹੀਂ ਲਾਉਂਦੀ ਹੁੰਦੀ ਕੁੜੀਆਂ, ਉਵੇਂ ਲਾਇਆ ਕਰਨੀ ਆ ਬੱਲੀ ਨੇ ਬ੍ਰੇਕਾਂ। ਇੱਕ ਰਾੜ ਰੱਖ ਲੈਣੀ ਆ ਬੱਲੀ ਨੇ ਸਟੀਅਰਿੰਗ ਦੇ ਕੋਲ, ਜਾਂ ਬ੍ਰੇਕ ਦੀ ਲੋੜ ਪਈ ਤਾਂ ਬੱਲੀ ਨੇ ਰਾੜ ਛੱਡ ਦੇ ਕਰਨੀ ਆ, ਰਾੜ ਨੇ ਜਾਮ ਕਰ ਦੇ ਕਰਨੀ ਗੱਡੀ।
ਘੜੀ ਨਾ।
ਇਹੀ ਜੁੱਤੀ ਪੁੱਤ ਫਿਰਦੀ ਫਿਰ ਯਾਦ ਰੱਖ। Welcome back, ਤੁਹਾਡੇ ਆਪਣੇ YouTube channel ਯਾਰ ਟਰੱਕਾਂ ਵਾਲਿਆ ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਆ। ਆਜੋ, ਆਪਾਂ ਗੱਡੀ ਖਾਲੀ ਕਰਨ ਆਏ ਹੋਏ ਆ ਤੇ ਆਪਾਂ ਵਲੋਗ ਕਰ ਰਹੇ ਆ ਕੰਟੀਨਿਊ। ਤੇ ਚੈਨਲ ਤੇ ਨਵੇਂ ਜੁੜੇ ਮੇਰੇ ਸੱਜਣ ਮਿੱਤਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬਲੌਗ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਜੇ ਕੰਮ ਵਧੀਆ ਲੱਗਦਾ ਆਪਣਾ। ਤੇ ਥੱਲੇ ਜਦੋਂ ਆਪਾਂ ਵੀਡੀਓ ਦੇਖਦੇ ਆ, ਤੁਸੀਂ ਥੱਲੇ ਰੈੱਡ ਕਲਰ ਦਾ ਖਾਨਾ ਆਉਂਦਾ, ਉਹਨੂੰ ਦੱਬ ਦਿਆ ਕਰੋ ਤੇ ਚੈਨਲ ਸਬਸਕ੍ਰਾਈਬ ਹੋ ਜਾਇਆ ਕਰੂੰਗਾ ਬਾਈ। ਹਾਂਜੀ, ਗੱਡੀ ਖਾਲੀ ਹੋ ਗਈ, ਪਹੁੰਚ ਪਹੁੰਚ ਕਰ ਲਾ ਲਿਆਂਦੀ ਆ ਆਪਾਂ ਨੇ। ਹੁਣ ਚੱਲੇ ਆ ਗੱਡੀ ਲੈ ਕੇ ਘਰਾਂ ਨੂੰ, ਦੇਖਦੇ ਆ ਰਸਤੇ 'ਚ ਰੋਟੀ ਖਾਂਦੇ ਆ ਕਿਤੇ। ਆਜੋ ਚੱਲੀਏ। ਗੱਡੀ ਆਪਾਂ ਨੇ ਖਾਲੀ ਕਰਕੇ ਪਹੁੰਚਾ ਪਹੁੰਚਾ ਲੈ ਕੇ ਤੁਰ ਪਏ। ਤੇ ਆ ਜਿੱਥੇ ਬਗਲ ਹੋਇਆ, ਕਹਿੰਦੇ 14 ਕਰੋੜ ਰੁਪਏ ਦਾ ਕਿੱਲਾ ਵਿਕਿਆ। 14 ਕਰੋੜ ਦਾ ਕਿੱਲਾ, ਬੰਦਿਆਂ ਦੀ ਤਾਂ ਜੂਨੀ ਬਦਲ ਗਈ ਹੋਣੀ ਆ ਬਾਈ, ਇੰਨਾ ਰੇਟ ਹੋ ਗਿਆ ਹੋਇਆ ਲੁਧਿਆਣੇ ਦੇ ਵਿੱਚ। ਲਾਲ ਤੋਂ ਪਿੰਡ ਦੇ ਕੋਲ ਦੀ ਗੱਲ ਆ ਇਹ। ਬੰਦਾ ਦੱਸਦਾ ਸੀ, ਕਹਿੰਦਾ 14 ਲੱਖ ਕਰੋੜ ਰੁਪਏ ਦਾ ਕਿੱਲਾ। ਮੈਂ ਤਾਂ ਆਪ ਸੁਣ ਕੇ ਹੈਰਾਨ ਰਹਿ ਗਿਆ। 2 ਵੱਜ ਗਏ। ਇੱਥੇ ਤਾਂ ਹਰ ਟਾਈਮ ਆ ਜਾਓ, ਜਿਹੜੇ ਮਰਜ਼ੀ ਟਾਈਮ ਆ ਜਾਓ, ਜਾਮ ਪੱਕਾ ਮਿਲਦਾ ਹੀ ਮਿਲਦਾ। ਕਦੀ ਉਹ ਆ ਜੇ ਨਾ ਮਿਲੇ। ਜਿੱਦਣ ਉਹਨੂੰ ਆ ਪਾਲਟੀ ਦਾ ਮਾਲ ਹੁੰਦਾ, ਉਦੋਂ ਤਾਂ ਸਮਝ ਲਓ ਦੁਪਹਿਰ ਇੱਥੇ ਪਾਰ ਹੋਏ ਜਾਂਦੀ ਆ। ਪਹਿਲੇ ਚੱਕਰ ਵੀ ਜਿੱਦਣ ਆਏ ਤੇ ਪਿਛਲੇ ਸੰਡੇ ਜਦੋਂ ਟਾਇਰ ਪੜਿਆ ਸੀ, ਉਦਣ ਵੀ ਇਹ ਪਾਲਟੀ ਦਾ ਮਾਲ ਸੀ, ਉਦਣ ਵੀ ਦੁਪਹਿਰ ਦੇ 2 ਵਜੇ ਸੀ, ਅੱਜ ਵੀ ਉਨੇ ਹੀ ਵੱਜ ਗਏ। ਅੱਜ ਤਾਂ ਵੱਧੇ ਹੋ ਗਿਆ ਦੁਪਹਿਰ ਨਾਲ ਉਦਣ ਨਾਲ ਤਾਂ। ਚਲੋ ਅੱਜ ਦੇਖਦੇ ਆ ਬਾਕੀ। ਫੁੱਲਾਂ ਵਾਲਾ ਚੌਂਕ ਜਾਣ ਲਈ 20 ਸਕਿੰਟ ਵੀ ਮਸੀਂ ਦਿੰਦੇ ਆ, ਰੋਕਣ ਲਈ 90 ਸਕਿੰਟ ਦੀ ਬੱਤੀ ਦੇ ਦਿੰਦੇ, 120 ਸਕਿੰਟ ਦੀ। ਇੰਨੀ ਲੰਬੀ ਬੱਤੀ ਦੇ ਕੇ ਪਤਾ ਨਹੀਂ ਕਿਆ ਕਰਨਾ। ਹਾਂਜੀ, ਆਪਾਂ ਹਲੇ ਸਾਹਨੇਵਾਲ ਪੁੱਜਣਾ, ਟਾਈਮ ਬਹੁਤ ਹੋ ਗਿਆ, ਅੱਜ 2:30 ਵੱਜ ਗਏ। ਰੋਟੀ ਦੀ ਭੁੱਖ ਵੀ ਲੱਗੀ ਹੋਈ ਆ, ਢਾਬਾ ਵੀ ਕੋਈ ਨਹੀਂ ਹੈਗਾ, ਢਾਬਾ ਵੀ ਕਟਾਣੀ ਜਾ ਕੇ ਆਉਣਾ।
ਤੇ ਅੱਧਾ ਪੌਣਾ ਘੰਟਾ ਹਾਲੇ ਹੋਰ ਲੱਗ ਜਾਣਾ ਕੜਾਈ ਜਾਂਦੇ ਜਾਂਦੇ ਨੂੰ, ਟ੍ਰੈਫਿਕ ਵੀ ਹੈਗੀ ਆ। ਬਾਕੀ ਜਾਂਦੇ ਹੋਏ ਕਰਦੇ ਆ ਗੱਲ। ਆ ਤਾਂ ਸਾਰਾ ਦਿਨ ਖਰਾਬ ਹੋ ਗਿਆ ਲਗਭਗ। ਚਲੋ ਚੱਲੀਏ ਹੁਣ ਆਪਾਂ ਢਾਬਾ ਦੇਖਦੇ ਆ ਜਾ ਕੇ ਕਟਾਣੀ, ਆ ਜਾਓ। ਸਾਹਨੇਵਾਲ ਪੁੱਜ ਗਏ, ਇੱਥੇ ਵੀ ਜਾਮ ਲੱਗਿਆ ਹੋਇਆ। ਉਤੋਂ ਭੁੱਖ ਲੱਗੀ ਹੋਈ ਆ ਤੇ ਇੱਥੇ ਜਾਮ ਲੱਗਿਆ ਹੋਇਆ, ਕਿਆ ਕਰੀਏ। ਚਲੋ ਦੇਖਦੇ ਆ ਕਿਆ ਬਣਦਾ ਹੁਣ। ਲੋਕਾਂ ਨੇ ਸਾਲਿਆਂ ਨੇ ਸਰਕਾਰੀ ਪਾਰਕਿੰਗ ਬਣਾਈ ਪਈ ਆ, ਦੇਖੋ। ਦੁਕਾਨ ਤੋਂ ਸਮਾਨ ਲੈਣਾ, ਗੱਡੀ ਰੋਡ ਦੇ ਉੱਤੇ ਹੀ ਲਾ ਕੇ ਚੱਲ ਜਾਂਦੇ ਆ, ਜਾਮ ਲਹਿਦਾ ਲਵਾ ਦਿੰਦੇ ਆ ਲੋਕ। ਦੇਖੋ ਕਿਆ ਹਾਲ ਕੀਤਾ ਪਿਆ ਜਾਮ ਦਾ। ਆਹ ਦੇਖੋ, ਕਿਹਨੂੰ ਕਿਹਨੂੰ ਕਿਆ ਕਿਆ ਕਹੀ ਜਾਈਏ ਬਈ। ਉਹ ਸਾਹਮਣੇ ਕਾਰ ਵਾਲਾ ਦੇਖੋ ਕਾਲਾ, ਹੋਰ ਵੀ ਦਿਖਾਉਂਦਾ ਮੈਂ ਤੁਹਾਨੂੰ, ਆ ਜਾਓ। ਲੋਕਾਂ ਦੇ ਹਾਲ ਦੇਖੀ ਚੱਲਿਓ ਬਈ, ਕਿਆ ਕਿਆ ਹਾਲ ਆ। ਹੁਣ ਨਿਕਲਿਆ ਜਾਮ ਦੇ ਵਿੱਚੋਂ, ਆਹ ਹਾਲ ਹੁੰਦਾ ਦਿਨ ਦੇ ਵਿੱਚ ਇੱਥੇ। ਆਹ ਲੈ, ਹੁਣ ਇਹਨੂੰ ਐਮਰਜੈਂਸੀ ਕੰਮ ਪੈ ਗਿਆ ਕੋਈ। ਇੱਕ ਆਹ ਖੜਾ ਸਾਹਮਣੇ ਐਮਰਜੈਂਸੀ ਕੰਮ ਲਈ, ਬੈਗ ਹੀ ਲੱਗਿਆ ਹੋਇਆ ਪਤੰਦਰ ਕਰਨ। ਕੀ ਕਹਿਣਾ ਕਿਸੇ ਨੂੰ, ਜੇ ਕੋਈ ਗੱਲ ਹੋ ਜਾਵੇ, ਜੇ ਇਹਨਾਂ ਨੂੰ ਕਹੀਏ ਫਿਰ ਇਹ ਅੱਗੇ ਤੋਂ ਕਹਿੰਦੇ ਆ ਤੁਸੀਂ ਦੇਖ ਕੇ ਚਲਾਣੀ ਸੀ। ਕਿੰਨਿਆਂ ਕੁ ਨੂੰ ਦੇਖੀ ਜਾਈਏ ਯਾਰ, ਕਿੰਨਿਆਂ ਕੁ ਨੂੰ ਦੇਖੀ ਜਾਈਏ ਯਾਰ। ਜਿਹਦਾ ਜੀ ਕਰਦਾ ਚੱਕ ਕੇ ਰੋਡ ਤੇ ਚੜਾ ਦਿੰਦਾ, ਕਦੀ ਉਤਾਰ ਲੈਂਦਾ, ਕਦੀ ਖੜੀ ਕਰ ਲੈਂਦਾ ਰੋਡ ਤੇ ਉਹ। ਵੇਲ ਰੌਣਕ ਮੇਲਾ, ਰੌਣਕ ਮੇਲਾ ਦੇਖ ਦੇਖ ਕੇ ਥੱਕ ਗਏ, ਅੱਖਾਂ ਵੀ ਦੁਖਣ ਲੱਗ ਗਈ। ਇੰਨਾ ਟਾਈਮ ਹੋ ਗਿਆ, ਕਿੰਨੇ ਵੱਜ ਗਏ? 3:30, 3:15, 3:30 ਹੋ ਚੱਲੇ। 2:30 ਵਜੇ ਸਾਹਨੇਵਾਲ ਤੋਂ ਪਿੱਛੇ ਤੇ ਕੁਹਾੜੇ 3:15 ਹੋ ਗਏ, ਪੌਣਾ ਘੰਟਾ ਲੱਗ ਗਿਆ ਕੁਹਾੜਾ ਪਾਰ ਕਰਦੇ ਸਾਹਨੇਵਾਲ ਤੋਂ ਕੁਹਾੜੇ ਤੱਕੇ। ਤੁਸੀਂ ਆਹ ਦੇਖ ਲਓ ਕਿੰਨਾ ਰੌਣਕ ਮੇਲਾ ਦੇਖ ਲਿਆ ਸੀ।
ਹੁਣ ਥੋੜਾ ਸਾਹ ਜਿਹਾ ਆਇਆ ਰੋਡ ਨੂੰ। ਆ ਚੱਲੀ ਅੱਗੇ ਨੂੰ, ਰੋਟੀ ਰੋਟੀ ਖਾਈਏ ਯਾਰ, ਭੁੱਖ ਵਾਲੀ ਲੱਗੀ ਆ ਹੁਣ ਤਾਂ। ਅੱਜ ਤਾਂ ਮਸੀ ਆ ਕੇ ਰੋਟੀ ਮਿਲੀ ਆ ਕਿਤੇ, ਨਹੀਂ ਤਾਂ ਭੁੱਖ ਨੇ ਬੁਰਾ ਹਾਲ ਕੀਤਾ ਪਿਆ। ਤਾਂ ਹੁਣ ਢਾਬੇ ਤੇ ਪੁੱਜੀ ਆ, ਰੋਟੀ ਲਵਾਈ ਆ। ਚਲੋ ਰੋਟੀ ਖਾ ਕੇ ਫੇਰ ਆਪਾਂ ਕਰਦੇ ਆ ਗੱਲਬਾਤ, ਆ ਜਾਓ। ਰੋਟੀ ਆ ਗਏ ਆਪਾਂ ਤੁਰ ਪਏ, ਕਟਾਣੀ ਵਾਲੀ ਦੀ ਰੋਟੀ ਆਪਾਂ ਨੇ, ਤੇ ਹੁਣ ਤੁਰ ਪਏ ਆਪਾਂ ਇੱਧਰ ਨੂੰ। ਆਜੋ ਚੱਲਦੇ ਆ ਹੌਲੀ ਹੌਲੀ। ਪਿੰਡ ਪਹੁੰਚ ਚੱਲੇ ਆਪਾਂ, ਰੋਟੀ ਪਾਣੀ ਖਾ ਆਏ ਸੀ ਤੇ ਹੁਣ ਟਾਈਮ ਵੀ 4:30 ਹੋ ਗਏ ਨੇ ਅੱਜ। ਚਲੋ ਕੋਈ ਨਾ, ਹੁੰਦਾ ਰਹਿੰਦਾ ਪਰਸਲੇ ਟਾਈਮ ਤਾਂ। ਤੇ ਹੁਣ ਆਪਾਂ ਘਰ ਜਾ ਕੇ ਗੱਡੀ ਲਾਉਂਦੇ ਆ, ਫੇਰ ਕਰਦੇ ਆ ਗੱਲਬਾਤ। ਚਲੋ ਆਜੋ ਚੱਲੀਏ ਘਰਾਂ ਨੂੰ, ਹੁਣ ਲੇਟ ਹੋ ਗਿਆ ਥੋੜੇ ਜਿਹਾ ਜ਼ਿਆਦਾ। ਹਾਂਜੀ, ਆਪਾਂ ਘਰ ਆ ਗਏ ਤੇ ਹੁਣ ਆਪਾਂ ਗੱਡੀ ਲਾਤੀ ਟਿਕਾਣੇ ਤੇ। ਚਲੋ ਜਦੋਂ ਫਰੈਸ਼ ਹੋਈਏ ਜਾ ਕੇ, ਆ ਜਾਓ। ਹਾਂਜੀ, ਅਗਲੇ ਦਿਨ ਦੀ ਹੋ ਗਈ ਸ਼ੁਰੂਆਤ ਆਪਣੀ। ਪਾਣੀ ਪੂਣੀ ਭਰ ਲਿਆ, ਰੋਟੀ ਰੋਟੀ ਰੱਖ ਲਈ, ਗੱਡੀ ਕਰ ਦਿੱਤੀ ਆਪਾਂ ਨੇ ਸਟਾਰਟ ਤੇ ਆਪਾਂ ਹੁਣ ਤੁਰਨ ਲੱਗੇ ਆ ਘਰ ਤੋਂ ਨਾਲਾਗੜ੍ਹ ਨੂੰ। ਆ ਚੱਲੀਏ। ਰੋਜ਼ ਦੀ ਤਰ੍ਹਾਂ ਆਪਾਂ ਨੇ ਗੱਡੀ ਲਈ ਸੈਲਫ ਮਾਰ ਕੇ ਤੋਰ ਨਾਲਾਗੜ੍ਹ ਵਾਲੀ ਸਾਈਡ ਨੂੰ। ਘਰ ਤੋਂ ਨਿਕਲੇ, ਬਾਬਾ ਜੀ ਦਾ ਲੈ ਲਿਆ ਸੀ ਆਪਾਂ ਨੇ ਨਾਮ, ਧੂਪ ਬੱਤੀ ਲਾਤੀ ਸੀ ਤੇ ਹੁਣ ਆਪਾਂ ਗੱਡੀ ਲੱਗੇ ਆ ਰੋਡ ਦੇ ਉੱਤੇ ਚੜਾਉਣ ਤੇ ਚੱਲਦੇ ਆ ਹੌਲੀ ਹੌਲੀ ਹੁਣ ਨਾਲਾਗੜ੍ਹ ਨੂੰ। ਆ ਜਾਓ। ਲੋ ਜੀ, ਕੌਣ ਆ ਗਿਆ ਕਹਿੰਦੇ? ਬੱਲੀ ਆ ਗਿਆ, ਬੱਲੀ ਦਰਿਆ ਦੇ ਵਿੱਚ ਨੂੰ ਕੱਢ ਕੇ ਲੈ ਕੇ ਆ ਗਿਆ। ਰੰਗ ਬਰੰਗੇ ਹੋਰਾਂ ਦੇ ਹੁੰਦਾ ਮਾਰ ਮਾਰ ਕੇ ਮੁੰਡਾ। ਨਾਲਾਗੜ੍ਹ ਆ ਗਏ, ਚਾਹ ਪੀਂਦੇ ਆ ਜਾ ਕੇ ਹੁਣ ਤੇ ਆ ਜਾਓ। ਯੂਨੀਅਨ ਦੇ ਵਿੱਚ ਆ ਗਏ, ਨੰਬਰ ਦੇਖ ਲਏ ਅਸੀਂ ਤੇ ਹੁਣ ਦੇਖਦੇ ਆ ਡਿਮਾਂਡ। ਪਰਨਾ ਚ ਸੈੱਟ ਹੀ ਨਹੀਂ ਹੈਗਾ ਮੇਰਾ ਵੀ। ਬੱਲੀ ਕਹਿੰਦਾ ਅੱਜ ਮਾਲ ਬਹੁਤ ਆ, ਕਹਿੰਦਾ ਲੋਕਲ ਕੈਮ ਚ ਲਵਾਵਾਂਗੇ। ਆ ਜਾਓ ਹੁਣ ਲੋਕਲ ਕੈਮ ਦੇਖਦੇ ਆ। ਗੱਡੀਆਂ ਲਵਾ ਕੇ ਆ ਗਏ ਅਸੀਂ। ਬੱਲੀ ਕਹਿੰਦਾ ਮੈਂ ਰੈਚੜ ਖਲਾਉਣਾ ਥੱਲੇ ਤੋਂ।
ਲੈ ਖਲੋਣਾ।
ਆਪੇ ਤੂੰ ਕਹਿ ਰਿਹਾ ਵੀ ਮੈਂ ਰੈਚੜ ਖਲਾਉਣਾ।
ਉਹ ਮੈਂ ਜਾ ਯਾਰ, ਬ੍ਰੇਕਾਂ ਕਰਾਉਣੀਆਂ।
ਕਿਆ ਗਿਆ ਤਾਂ ਤੂੰ ਦੱਸ ਪਹਿਲਾਂ,
ਮੈਂ ਕਿਹਾ ਸਾਲਾ ਥੱਲੇ ਉਹਦੇ ਜਾਣ ਦੇ ਤੂੰ ਭੈਣ।
ਦੱਸ। ਹੁਣ ਦੱਸਦਾ ਨਹੀਂ ਹੈਗਾ। ਕਹਿੰਦਾ ਮੈਂ ਰੈਚੜ ਖਲਾ ਦੇਵਾਂ ਗੱਡੀ ਦਾ। ਮੈਂ ਬ੍ਰੇਕਾਂ ਫਿਰ ਪੈਰ ਨਾਲ ਲਾਇਆ ਕਰਨੀ ਐਕਟਿਵਾ ਵਾਂਗੂ ਐ, ਜਿਵੇਂ ਉਹ ਐਕਟਿਵਾ ਨਹੀਂ ਲਾਉਂਦੀ ਹੁੰਦੀ ਕੁੜੀਆਂ, ਉਵੇਂ ਲਾਇਆ ਕਰਨੀ ਆ ਬੱਲੀ ਨੇ ਬ੍ਰੇਕਾਂ। ਇੱਕ ਰਾੜ ਰੱਖ ਲੈਣੀ ਆ ਬੱਲੀ ਨੇ ਸਟੀਅਰਿੰਗ ਦੇ ਕੋਲ, ਜਾਂ ਬ੍ਰੇਕ ਦੀ ਲੋੜ ਪਈ ਤਾਂ ਬੱਲੀ ਨੇ ਰਾੜ ਛੱਡ ਦੇ ਕਰਨੀ ਆ, ਰਾੜ ਨੇ ਜਾਮ ਕਰ ਦੇ ਕਰਨੀ ਗੱਡੀ।
ਸਭ ਕੁਝ ਘੜੀ ਜਣਾ ਨੇ।
ਭਾਜੀ ਗਰੀਸ ਕਰਾਉਂਦੇ ਹੋਏ।
ਉਹ
ਗੇਲਾ ਭਾਜੀ ਤਾਸ਼ ਖੇਡਣ ਲੱਗੇ ਹੁਣ। ਹਾਂਜੀ, ਕਿਆ ਖੇਲਣਾ ਜੀ?
हमारे को भेज दिया करो, लाइक कर दिया करेंगे आपको।
ਛਿੱਪਾ ਜੀ, ਮੋਜੀ ਭਾਜੀ।
ਚੈਨਲ ਦਾ ਜਿਹੜਾ ਬਣਾਇਆ ਉਹ ਤੇਰਾ ਵੀ ਵਧੀਆ ਬਣ ਸਕਦਾ। ਡੇਲੀ ਵੀਡੀਓ ਪਾ ਉਹਦੇ ਤੇ ਜਿੰਨੀਆਂ ਪੈਂਦੀਆਂ।
यार, पता क्या साला इतना टाइम ही नहीं मिलता।
ਜਿਆਦਾ ਲੰਬੀ ਵੀ ਨਾ ਕਰ ਲਈ ਬਸ। ਆਪਾਂ ਨੇ ਗਰੀਸ ਗਰੂਸ ਕਰਾ ਲਈ ਤੇ ਹੁਣ ਬੱਲੀ ਵਾਲੀ ਗੱਡੀ ਦੇ ਰੈਚਟ ਦਿਖਾਉਣੇ ਆ। ਕਹਿੰਦਾ ਬ੍ਰੇਕ ਫਸਦੀ ਆ ਤੇ ਫਿਰ ਚੱਲਦੇ ਆ ਫੈਕਟਰੀ ਨੂੰ, ਦਿਖਾ ਦੂਗੇ।
6 ਪਰ।
6 ਤੇ ਬਹੁਤ ਆ। ਲੱਗੇ ਪਾਰਕਿੰਗ ਚੋਂ ਤੁਰਨ। ਗਰੀਸ ਗਰੂਸ ਕਰਾ ਲਈ, ਬ੍ਰੇਕਾਂ ਬਰੂਕਾਂ ਕਰਾ ਲਈਆਂ ਨੇ। ਹੁਣ ਜਾ ਕੇ ਤੇਲ ਪਵਾਉਂਦੇ ਆ, ਫੇਰ ਕਰਦੇ ਆ ਤੁਹਾਡੇ ਨਾਲ ਗੱਲਬਾਤ। ਆਜੋ ਚੱਲੀਏ। ਪੰਪ ਤੇ ਗਏ ਪੁੱਜ ਆਪਾਂ ਤੇ ਹੁਣ ਪਵਾਈਏ ਤੇਲ। ਖੋਲੀਏ ਟੈਂਕੀ ਦਾ ਢੱਕਣ, ਸੀਮੈਂਟ ਨਾਲ ਟੈਂਕੀ ਦਾ ਢੱਕਣ ਵੀ ਲਿਬੜਿਆ ਪਿਆ। ਤੇਲ ਪਵਾ ਕੇ ਆਪਾਂ ਤੁਰ ਪਏ ਫੈਕਟਰੀ ਵਾਲੀ ਸਾਈਡ ਨੂੰ। ਇਹ ਨੰਬਰ ਪਿਆ ਹੋਇਆ 45। ਅੱਜ ਸਾਰਿਆਂ ਨਾਲੋਂ ਲਾਸਟ 'ਚ ਗੱਡੀਆਂ ਲਵਾਈਆਂ ਨੇ, ਲਾਸਟ ਡੇਟ ਕਰਕੇ ਲੋਕਲ ਟਾਈਮ 'ਚ ਲਵਾਈ ਅੱਜ ਗੱਡੀਆਂ। ਤੇ ਦੇਖਦੇ ਆ ਹੁਣ ਜਾ ਕੇ ਫੈਕਟਰੀ 'ਚ, ਫੈਕਟਰੀ ਦੇ ਕਿਆ ਭਾਅ ਵਿਕਦੀ ਆ। ਆਜੋ ਚੱਲੀਏ ਫੈਕਟਰੀ ਨੂੰ। ਪੁੱਜ ਗਏ ਆਪਾਂ ACC ਵਾਲੇ ਮੋੜ ਤੇ, ਫੈਕਟਰੀ ਵਾਲੀ ਸਾਈਡ ਨੂੰ ਤੁਰ ਪਏ ਆ। ਧੁੱਪਾਂ ਵੀ ਵਾਹਵਾ ਹੋ ਗਈ ਹੋਈ ਆ, ਰੋਡ ਵੀ ਇਸ ਟਾਈਮ ਚਿੱਟਾ ਚਮਕ ਰਿਹਾ ਧੁੱਪਾਂ ਕਰਕੇ। ਤੇ ਚੱਲਦੇ ਆਪਾਂ ਹੌਲੀ ਹੌਲੀ, ਆ ਜਾਓ। ਪਾਰਕਿੰਗ ਦੇ ਵਿੱਚ ਆ ਗਏ। ਬੱਲੀ ਨੂੰ ਰੋਟੀ ਵਾਲਾ ਡੱਬਾ ਲੈਣ ਭੇਜਿਆ, ਮੈਂ ਚੱਲ ਰੋਟੀ ਖਾ ਲਈਏ, ਟਾਈਮ ਹੈਗਾ ਹਲੇ, ਗੱਡੀਆਂ ਜ਼ਿਆਦੀਆਂ ਨੇ। ਤੇ ਰੋਟੀ ਖਾ ਕੇ ਫੇਰ ਕਰਦੇ ਆ ਗੱਲਬਾਤ, ਨਾਲੇ ਚਾਹ ਪੀਂਦੇ ਆ ਗਿਆਨੀ ਕੋਲ। ਗਿਆਨੀ ਦੇ ਢਾਬੇ ਤੇ ਰੌਣਕਾਂ ਲੱਗੀਆਂ ਹੋਈਆਂ ਨੇ, ਬਾਈ ਨੇ ਰੌਣਕ ਲਾਈ ਪਈ ਆ।
ਉਹ ਯਾਰ, ਜਦ ਤੱਕ ਲੋਕਾਂ ਨੂੰ ਘਰ ਘਰੇ ਦੁੱਧ ਬਹੁਤ
ਬੱਕਰੀਆਂ ਵੀ ਇਹਨਾਂ ਟਾਈਮ ਬੱਕਰੀਆਂ। ਯਾਰ ਤੇਰਾ 60 ਲੱਖ ਜਨਮ ਹੋਣਾ।
ਜਿਹੜਾ
55 ਦਾ ਸਾਡੇ।
55 ਹੈ? ਫਿਰ ਤੂੰ ਲਾ ਲਾ ਆਜ਼ਾਦੀ ਦਾ ਟਾਈਮ ਤੂੰ ਹੈ, ਹੈਂ?
ਫੇਰ ਆਜ਼ਾਦੀ ਦੇ ਬਾਅਦ ਤੇ ਆ।
ਜਦ ਤੱਕ ਕੁਛ ਨਹੀਂ, ਜਦ ਕੁਛ ਨਹੀਂ ਬਦਲਣਾ।
ਪਾਕਿਸਤਾਨ ਤੇ ਆਇਆ ਇਹ।
ਉਹ ਤੁਹਾਨੂੰ ਕਾ ਮਿਲਣਾ, ਤੂੰ ਤਾਂ ਖੁੰਝ ਵਿੱਚ ਵੜਿਆ ਬਸ ਜਦ। ਉਹ ਦੇਖ ਮੁੜ ਕੇ ਵਜਾਉਂਦਾ ਉਹਦੇ।
ਥੋੜਾ ਜੋ ਮੈਨੂੰ ਖਿਲਾ।
ਰੌਣਕਾਂ ਲੱਗੀਆਂ ਹੋਈਆਂ ਨੇ ਪਾਰਕਿੰਗ ਦੇ ਵਿੱਚ, ਗੱਡੀ ਖਾਨਾ ਖੜਾ ਵਾਧੂ। ਤੇ ਆਪਾਂ ਨੇ ਚਾਹ ਚੂਹ ਲਈ ਪੀ। ਇੱਧਰੋਂ ਸਾਹਮਣੇ ਰੌਣਕਾਂ ਲੱਗੀਆਂ ਹੋਈਆਂ ਡਰਾਈਵਰਾਂ ਦੀਆਂ। ਤੇ ਆ ਜਾਓ ਦੇਖਦੇ ਆ ਬਾਕੀ। 3 ਵੱਜ ਗਏ, ਹਾਲੇ ਤੱਕ ਬਾਹਰੇ ਫਿਰਦੇ ਆ। ਕਿਆ ਕਰੀਏ, ਪਲਾਟ ਕਹਿੰਦੇ ਹੌਲੀ ਹੌਲੀ ਚੱਲ ਰਿਹਾ, ਰੋਜ਼ ਦਾ ਹੀ ਕੰਮ ਹੋ ਗਿਆ ਹੁਣ ਤਾਂ। ਮੈਂ ਪਹਿਲਾਂ ਕਿਹਾ ਬੱਲੀ ਨੂੰ ਵੀ ਲੰਬੇ ਜਿਹੇ ਲਵਾ ਲਾ, ਲੰਬੇ ਜਿਹੇ ਲਵਾ ਲਾ, ਭਰ ਜੂਗੀ। ਕਹਿੰਦਾ ਨਹੀਂ, ਨੰਬਰ ਬਚਾਉਣਾ। ਬਚਾ ਲਿਆ ਨੰਬਰ?
ਲੰਬੇ ਵਾਲੇ ਉਹ ਖੜੇ ਅੱਧੇ ਮੂੰਹ।
ਲੰਬੇ ਵਾਲਾ ਕੋਈ ਵੀ ਨਹੀਂ ਹੈਗਾ ਬਾਈ, ਨਹੀਂ ਹੈਗਾ, ਸਾਰੇ ਅੰਦਰ ਵੜ ਗਏ ਹੋਏ ਲੰਬੇ ਵਾਲੇ। ਸਾਤੋਂ ਵੜ ਨਹੀਂ ਉਹਨਾਂ ਦਾ ਜੇ ਲੰਬੇ ਚ ਲਵਾਏ ਹੁੰਦੇ। ਜਾਨੂੰ ਅਸੀਂ ਆਏ ਤੇ ਜਾਨੂੰ ਗੱਡੀਆਂ ਛੱਡਤੀ, ਉਹ ਤੋਂ ਬਾਅਦ ਗੱਡੀਆਂ ਹੀ ਨਹੀਂ ਛੱਡੀਆਂ ਹੈਗੀ ਹਲੇ ਤੱਕ ਇਹਨਾਂ ਨੇ।
ਕੰਡਾ ਪਹਿਲਾਂ ਹੀ ਜਾਮ ਕਰ ਦਿੰਦੇ ਨੇ।
ਕੰਡਾ ਬੰਦ ਕਰ ਦਿੰਦੇ ਹਲੇ। ਹੁਣ ਛੱਡੀਆਂ ਨੇ ਗੱਡੀਆਂ ਤੇ ਆਪਾਂ ਜਾ ਰਹੇ ਆ। ਲਾਈਨ 'ਚ ਲੱਗੀਆਂ ਹੋਈਆਂ ਨੇ, ਹੁਣ ਅੱਗੇ ਜਾ ਕੇ ਲਾਈਨ 'ਚ ਲਾਉਂਦੇ ਆ, ਜਿੱਦਾਂ ਵੀ ਹੋਇਆ ਦੇਖਦੇ ਆ। ਇੱਕ ਨੰਬਰ ਪਲਾਟ ਦੇ ਵਿੱਚ ਆ ਗਏ, ਉੱਥੇ ਬਿਲਟੀਆ ਲੈਣ ਲੱਗੇ ਨੇ। ਦੇਖਿਆ ਐ ਨਹੀਂ ਵੀ ਇੱਕ ਨੰਬਰ ਨੂੰ ਛੱਡੀ ਆ ਕਿ ਦੋ ਨੂੰ। ਉਸ ਟਾਈਮ ਬਿਲਟੀਆ ਲੈ ਲਈ ਆ, ਆ ਗਏ। ਇੱਕ ਨੰਬਰ ਪਲਾਟ ਦੇ ਵਿੱਚ ਜਾਣਾ ਪੈ ਗਿਆ, ਇੱਕ ਨੰਬਰ ਨੂੰ ਗੱਡੀਆਂ ਛੱਡੀਆਂ ਦੀ ਆ। ਚਲੋ ਦੇਖਦੇ ਆ, ਤਿੰਨ ਚਾਰ ਨੇ ਮੂਹਰੇ, ਕਿੰਨਾ ਕੁ ਟਾਈਮ ਲੱਗਦਾ। ਖੜੀ ਆ ਆਪਣੀਆਂ ਰਾਣੀਆਂ ਸੁੰਦਰਾਂ, ਫੋਟੋ ਲੱਗਿਆ ਖਿੱਚਣ ਮੁੰਡਾ। ਚੱਲ ਰਿਹਾ ਪਲਾਟ ਠੀਕ ਠਾਕ, ਇਹ ਦੇਖਦੇ ਆ ਬਾਕੀ। ਬੱਬਲ ਦੇ ਚਿਹਰੇ ਤੇ ਮੁਸਕਾਨ ਆ ਗਈ, ਕਹਿੰਦੇ ਪਾਵਰ ਆ ਗਈ ਦੁਬਾਰਾ, ਆਸ ਹੋ ਗਈ ਇਹਨੂੰ ਵੀ ਭਰ ਜੂਗੀ। ਨੰਬਰ ਲਾਣਾ ਇਹਨੇ ਜਾ ਕੇ ਆਨੰਦਪੁਰ। ਬੱਲੀ ਕਹਿੰਦਾ ਪਲਾਟ ਨੂੰ ਲੱਗ ਗਈ ਨਜ਼ਰ, 3 ਘੰਟੇ ਹੋ ਗਏ ਅੰਦਰ ਵੜੇ ਨੂੰ। ਕਹਿੰਦਾ ਮੈਂ ਸ਼ਕਲ ਬਣਾ ਕੇ ਬੰਦੇ ਦੀ ਜੁੱਤੀ ਫੇਰਨ ਲੱਗਿਆ, ਤੇ ਉਹ ਲੱਗਿਆ ਹੋਇਆ ਹੁਣ ਸ਼ਕਲ ਬਣਾਉਣ ਤੇ ਜੁੱਤੀ ਫੇਰ ਰਿਹਾ ਹੁਣ। ਮੈਂ ਚੱਲ ਕਰ ਲਾ ਤਸੱਲੀ ਪੂਰੀ, ਪਰ ਜੁੱਤੀ ਫੇਰੇ ਤੋਂ ਬਾਅਦ ਪਲਾਟ ਚੱਲੂਗਾ ਕਿ ਨਹੀਂ, ਇਹ ਹੁਣ ਦੇਖਦੇ ਆ ਕਿਆ ਬਣਦਾ ਕਿ ਨਹੀਂ ਬਣਦਾ। ਫੇਰ ਤੀ ਅਸਲ 'ਚ ਤਾਂ ਜੁੱਤੀ ਬੰਦੇ ਨੇ ਪੂਰੀ ਰੀਝ ਨਾਲ ਲੈ। 7:30 ਹੋ ਗਏ, ਹਾਲੇ ਪਲਾਟ ਦੇ ਵਿੱਚੇ ਫਿਰਦੇ ਆ। ਰੋਜ਼ ਦਾ ਹੀ ਕੰਮ ਹੋ ਗਿਆ ਇਹਨਾਂ ਦਾ। ਹੁਣ ਗੱਡੀ ਭਰੀ ਆ ਆਪਣੀ, ਕੰਡਾ ਕਰਾਂ ਚੱਲੇ ਆ ਹੁਣ। 9 ਵੱਜ ਗਏ ਤੇ ਟਾਈਮ ਦੇਖ ਲਓ ਕਿਆ ਹੋ ਗਿਆ, 4 ਵਜੇ ਦੇ ਵੜੇ ਹੋਏ ਤੇ ਆਹ ਹੁੰਦੀ ਆ ਡਰਾਈਵਰਾਂ ਦੀ ਜ਼ਿੰਦਗੀ, ਨਾ ਕੋਈ ਰੋਟੀ ਦਾ ਟਾਈਮ ਆ ਨਾ ਕੁਛ ਆ। ਇਹ ਨਹੀਂ ਪਤਾ ਕਦ ਜਾ ਕੇ ਕਿੱਥੇ ਖਾਣੀ ਆ, ਨਾ ਘਰ ਦੇ ਆ ਨਾ ਘਾਟ ਦੇ ਆ। ਆਜੋ ਚੱਲੀਏ, ਪਹਿਲਾਂ ਕਰਾਈਏ ਕੰਡਾ। ਹਾਂਜੀ, ਹੁਣ ਭਰ ਕੇ ਨਿਕਲੇ ਆਪਾਂ, ਕੰਡਾ ਕੁੰਡਾ ਕਰਾ ਕੇ ਗੱਡੀ ਰੋਡ ਤੇ ਚੜਾਈ ਆ। ਬਜਰੀ ਜੀ ਪਾਤੀ ਪਤੰਦਰਾਂ ਨੇ ਬਈ। ਚਲੋ ਕੁਛ ਤਾਂ ਕੀਤਾ ਇਹਨੇ ਵੀ ਕੀਤਾ, ਵਧੀਆ ਕੀਤਾ ਇਹ। ਆਇਓ ਚੱਲਦੇ ਆ ਹੌਲੀ ਹੌਲੀ ਅੱਗੇ ਨੂੰ। ਢਾਬੇ ਤੇ ਚਾਹ ਪੀਣ ਲਈ ਰੁਕੇ ਆਪਾਂ ਤੇ ਹੁਣ ਚਾਹ ਚੂਹ ਪੀ ਕੇ ਫਿਰ ਚੱਲਦੇ ਆ ਅੱਗੇ ਨੂੰ, ਘਰ ਜਾਣਾ ਨਹੀਂ ਹਲੇ। ਨੋ ਐਂਟਰੀ ਦਾ ਆਰਡਰ ਆ, ਪਾਲ ਮਾਜਰੇ ਜਾਵਾਂਗੇ, ਉੱਥੇ ਜਾ ਕੇ ਰੋਟੀ ਰੂਟੀ ਖਾਂਦੇ ਆ ਜਾ ਕੇ। ਆਜੋ। ਚਾਹ ਚੂਹ ਲਈ ਆਪਾਂ ਨੇ ਪੀ ਤੇ ਹੁਣ ਚੱਲੇ ਆਪਾਂ ਅੱਗੇ ਨੂੰ। ਹੁਣ ਪਾਲ ਮਾਜਰੇ ਜਾ ਕੇ ਰੁਕਾਂਗੇ, ਉੱਥੇ ਹੀ ਜਾ ਕੇ ਖਾਵਾਂਗੇ ਰੋਟੀ ਆ, ਉੱਥੇ ਹੀ ਪਾਵਾਂਗੇ ਜਾ ਕੇ। ਆਜੋ। ਖਵਾਸਪੁਰੇ ਪੁੱਜ ਗਏ ਅਸੀਂ ਤੇ ਬੱਲੀ ਜਾ ਰਿਹਾ ਅੱਗੇ ਥੋੜਾ ਜਿਹਾ। ਮੈਨੂੰ ਵਿੱਚ ਗੱਡੀਆਂ ਪੈ ਗਈਆਂ ਸੀ ਚਾਰ ਪੰਜ, ਤੁਰਨ ਲੱਗੇ ਹੋਏ, ਉਹ ਅੱਗੇ ਨਿਕਲ ਗਿਆ ਥੋੜਾ ਜਿਹਾ। ਆਪਾਂ ਵੀ ਜਾ ਰਹੇ ਆ ਹੌਲੀ ਹੌਲੀ। ਚਲੋ ਅੱਜ ਚੱਲੀਏ ਫਿਰ, ਹੁਣ ਕਰਦੇ ਆ ਗੱਲਬਾਤ ਅੱਗੇ ਜਾ ਕੇ। ਹਨੇਰਾ ਹੋ ਗਿਆ ਹੋਇਆ ਤਾਂ ਅੱਜ ਰਾਤ ਦਾ ਟੂਰ ਦਿਖਾਉਂਦੇ ਆ ਤੁਹਾਨੂੰ, ਰਾਤ ਦਾ ਟੂਰ। ਘੇਰ ਲਿਆ, ਘੇਰ ਲਿਆ ਮੁੰਡਾ ਆਪਾਂ ਨੇ, ਮਿਲ ਗਿਆ ਆ ਕੇ ਆਪਾਂ ਨੂੰ ਚਮਕੌਰ ਵਾਲੇ ਰੋਡ ਦੇ ਉੱਤੇ ਨਹਿਰ ਤੇ। ਘੇਰਿਆ ਤਾਂ ਨਹੀਂ ਹੈਗਾ ਬਾਈ, ਖੜ ਕੇ ਵੇਟ ਕਰ ਰਿਹਾ ਸੀ ਆਪਣੀ। ਮੂਹਰੇ ਇਨੋਵਾ ਲਾ ਕੇ ਖੜਾ ਸੀ ਇੱਕ, ਮੈਨੂੰ ਤਾਂ ਬਿਪਤਾ ਹੀ ਪੈ ਗਈ ਜੇ ਇਨੋਵਾ ਦੇਖ ਕੇ। ਮੂਹਰੇ ਦੇਖੀ ਇਹਦੇ ਖੜੀ, ਮੈਂ ਪਤੰਦਰ ਨੇ ਇਨੋਵਾ ਵੀ ਲਵਾਈ ਹੋਈ ਆ ਮੂਹਰੇ, ਨਾ ਫੋਨ ਕੀਤਾ ਨਾ ਕੋਈ ਕੀਤਾ ਇਹਨੇ ਮੈਨੂੰ। ਜਾਨੂੰ ਉਹ ਤੁਰ ਪਈ ਕਾਰ ਇਨੋਵਾ ਜੀ ਕਿਸੇ ਹੋਰ ਦੀ ਉਹਦੀ। ਚਲੋ ਹੁਣ ਚੱਲਦੇ ਆ ਹੌਲੀ ਹੌਲੀ, ਦੋਵੇਂ ਜਾਣੇ ਭਾਈ ਭਾਈ ਜਾ ਰਹੇ ਹਾਂ ਦੋਵੇਂ ਜਾਣੇ ਅਸੀਂ। ਆ ਜਾਓ। ਕਾਲੀ ਕਾਲੀ ਰਾਤ, ਟਾਵੀਂ ਟਾਵੀਂ ਗੱਡੀ ਆਉਂਦੀ ਆ, ਨੀ ਟਾਵੀਂ ਟਾਵੀਂ ਆਉਂਦੀ ਆ। ਆਹ ਰੋਡ ਜ਼ਿਆਦਾ ਟੁੱਟਿਆ ਹੋਇਆ ਬਾਈ, ਨਹੀਂ ਤਾਂ ਗੱਡੀ ਜਿੰਨੀ ਮਰਜ਼ੀ ਭਜਾਈ ਚਲੋ, ਇੱਥੇ ਖੜ ਖੜ ਹੋਈ ਜਾਂਦੀ ਹੈ ਗੱਡੀ ਦੀ। ਗਰਮੀ ਵੀ ਲੱਗਣ ਲੱਗ ਗਈ, ਦੇਖੋ ਮੌਸਮ ਨੂੰ ਫਰਕ ਪੈ ਗਿਆ ਹੁਣ। ਆਜੋ ਚੱਲੀਏ ਆਪਾਂ। ਆਹ ਦੇਖੋ ਥੱਲੇ ਚਾਸੀ ਦੇ ਰੰਗ ਬਰੰਗੀਆਂ ਲਾਈਟਾਂ ਲਾਈਆਂ ਹੋਈਆਂ, ਸੋਹਣੀਆਂ ਲੱਗਦੀਆਂ। ਅੱਗੇ ਲਾਲ ਕਲਰ ਦੀ ਲਾਈ ਹੋਈ ਆ, ਪਿੱਛੇ ਨੀਲੇ ਕਲਰ ਦੀ ਲਾਈ ਹੋਈ ਆ। ਤੁਹਾਨੂੰ ਬਾਅਦ ਚ ਥੱਲੇ ਉਤਰ ਕੇ ਵੀ ਦਿਖਾਊਂਗਾ। ਆ ਜਾਓ।
ਆਹ ਦੇਖ ਲਓ ਬਾਈ, ਇਹ ਨੇ ਝੋਟਾ ਗੱਡੀਆਂ, ਘੱਟੋ ਘੱਟ 75 ਪਲੱਸ ਮਾਲ ਹੋਣਾ ਇਹਦੇ ਕੋਲ, 75 ਪਲੱਸ, 75 ਟਨ ਬੁੱਕ ਦੀਆਂ ਨੇ, ਝੋਟਾ ਗੱਡੀਆਂ ਨੇ ਬਾਈ ਇਹ। ਦਾ ਚੱਕੀ ਆ ਵੀ 18 ਟਨ ਪਾ ਕੇ ਵੀ ਸੋਚੀਦਾ ਵੀ ਅਸੀਂ ਓਵਰਲੋਡ ਪਾਇਆ ਹੋਇਆ। ਜਿਹੜੇ ਹਿਸਾਬ ਬਾਈ ਉਹਨਾਂ ਨੇ ਖਿੱਚੀਆਂ ਹੋਈ ਆ, ਧੰਨ ਨੇ ਬਾਈ ਹੁਣੀ। ਇਸ ਟਾਈਮ ਮੇਰੇ ਵਾਲੀ 40 ਪਲੱਸ ਚੱਲ ਰਹੀ ਸੀ। ਧੰਨ ਨੇ ਭਰਾ, ਆਹ ਹਿਸਾਬ ਨਾਲ ਗੱਡੀ ਖਿੱਚਣੀ, ਉਹ ਵੀ ਇੰਨਾ ਵਜਨ ਪਾ ਕੇ। ਸ਼ਾਇਦ ਬਜਰੀ ਲੱਗ ਰਹੀ ਆ, ਬਜਰੀ ਆ ਜਾਂ ਰੇਤਾ, ਫੇਰ ਵੀ ਯਾਰ ਧੰਨ ਨੇ ਬੰਦੇ ਇੰਨਾ ਵਜਨ ਪਾ ਕੇ। ਮੂਹਰੇ ਤੋਂ ਵੀ ਗੱਡੀਆਂ ਬਾਈ ਉਹਨਾਂ ਨੇ ਬੰਬ ਬਣਾਈਆਂ ਹੋਈਆਂ ਨੇ। ਮੈਂ ਤੁਹਾਨੂੰ ਦਿਖਾਉਂਦਾ ਸੀ ਇੱਥੇ ਜਿਹਦੇ ਦੇਖੀ, ਆਹ ਦੇਖਿਓ ਲਾਈਟਾਂ ਲਾ ਲਾ ਕੇ ਬਾਈ ਉਹਨਾਂ ਨੇ ਵਧੀਆ ਕੀਤੀ ਹੋਈ ਆ ਗੱਡੀ, ਦਿਖਦੀ ਨਹੀਂ ਹੈਗੀ। ਚਲੋ ਕੋਈ ਨਾ, ਬਾਅਦ ਚੋਂ ਦਿਖਾਊਂਗਾ ਜੇ ਢਾਬੇ ਤੇ ਜਾ ਕੇ ਰੁਕੀ ਆ ਇਹ। ਆਪਾਂ ਝਾੜ ਸਾਹਿਬ ਗੁਰਦੁਆਰਾ ਸਾਹਿਬ ਕੋਲ ਪਹੁੰਚ ਗਏ। ਇੱਥੇ ਵੀ ਰਾਤ ਨੂੰ ਬਹੁਤ ਗੱਡੀਆਂ ਖੜਦੀਆਂ ਨੇ, ਕਿਉਂਕਿ ਯਾਰ ਰਾਤ ਨੂੰ ਰੋਡ ਸੁੰਨਾ ਹੋ ਜਾਂਦਾ ਤੇ ਜਿਹੜੀ ਗੱਡੀ ਆ ਸਮਝ ਲਓ ਲੁਧਿਆਣੇ ਵਾਲੀ ਸਾਈਡ ਤੋਂ ਆ ਰਹੀ ਆ ਜਾਂ ਚਮਕੌਰ ਸਾਹਿਬ ਵਾਲੀ ਸਾਈਡ ਤੋਂ ਆ ਰਹੀ ਆ, ਜਿਹੜਾ ਬੰਦਾ ਢਾਬੇ ਤੇ ਨਹੀਂ ਖੜਨਾ ਚਾਹੁੰਦਾ ਫਿਰ ਉਹ ਗੁਰਦੁਆਰੇ ਸਾਹਿਬ ਖੜ ਜਾਂਦਾ ਇੱਥੇ ਆ ਕੇ। ਸੇਫ ਵੀ ਆ ਇੱਥੇ ਤੇ ਸਾਰਾ ਕੁਝ ਆ ਉਪਲਬਧ, ਲੰਗਰ ਪਾਣੀ ਵੀ ਹੁੰਦਾ, ਰਾਤ ਨੂੰ ਵੀ ਹੁੰਦਾ ਲੰਗਰ ਪਾਣੀ, ਸਵੇਰੇ ਚਾਹ ਪਾਣੀ ਵੀ, ਜਦ ਮਰਜੀ ਉੱਠੋ ਜਦ ਮਰਜੀ ਫਰੈਸ਼ ਫਰੈਸ਼ ਹੋ, ਸਾਰਾ ਕੁਛ ਆ। ਨੀਲੋ ਕਹਿੰਦਾ ਗੜੀ ਵਾਲੇ ਪੁਲ ਤੇ ਪੁੱਜ ਗਏ ਆਪਾਂ। ਪਹਿਲਾਂ ਮੇਰੇ ਮੂੰਹ 'ਚੋਂ ਨੀਲੋ ਹੀ ਨਿਕਲਣ ਲੱਗਿਆ ਸੀ, ਪਰ ਗੜੀ ਵਾਲੇ ਪੁਲ ਤੇ ਪੁੱਜ ਗਏ ਆਪਾਂ। ਆਪਾਂ ਮਾਜਰੇ ਜਾ ਕੇ ਰੋਟੀ ਰੂਟੀ ਖਾਂਦੇ ਆ, ਉੱਥੇ ਹੀ ਕਰਾਂਗੇ ਆਰਾਮ ਥੋੜਾ ਟਾਈਮ, ਕਿਉਂਕਿ ਰੋਟੀ ਰੂਟੀ ਖਾਂਦਿਆਂ ਨੂੰ 11:30 ਹੋ ਜਾਣੇ ਆਪਾਂ ਨੂੰ, ਬੰਦਿਆਂ ਨੂੰ 12 ਵੱਜ ਜਾਣੇ ਆ। 3 ਕੁ ਘੰਟੇ ਸੌਵਾਂਗੇ, 3 3:30 ਉੱਠਾਂਗੇ, 3 ਕੁ ਵਜੇ ਉੱਠ ਕੇ ਫਰੈਸ਼ ਫਰੈਸ਼ ਹੋ ਕੇ ਫੇਰ ਚੱਲਾਂਗੇ 3:30 ਵਜੇ। ਆ ਜਾਓ। ਨਹਿਰ ਦਿਖਦੀ ਨਹੀਂ ਇਸ ਟਾਈਮ ਬਾਈ, ਫੇਰ ਨਾ ਕਿਹੋ ਵੀ ਪਤਾ ਨਹੀਂ ਕਿਆ ਦਿਖਾਈ ਜਾਂਦਾ, ਨਹਿਰ ਆ ਦਿਖ ਨਹੀਂ ਰਹੀ, ਪਰ ਆ ਬੱਲੀ ਵਾਲੀ ਗੱਡੀ ਆ।
ਪਾਲ ਮਾਜਰੇ ਢਾਬੇ ਤੇ ਪੁੱਜ ਗਏ ਆਪਾਂ ਤੇ ਹੁਣ ਖਾਂਦੇ ਆ ਰੋਟੀ ਰੂਟੀ ਤੇ ਗੱਡੀਆਂ ਲਾਤੀ ਆ ਟਿਕਾਣੇ ਜੇ ਤੇ ਵੀ ਸਵੇਰੇ ਸਾਜਰੇ ਜਾਣਾ, ਇਸ ਕਰਕੇ ਰੋਡ ਦੇ ਸਾਈਡ ਤੇ ਦਬਾ ਕੇ ਲਾਤੀਆਂ ਨੇ। ਆਹ ਦੇਖੋ, ਆਹ ਲਾਈਟਾਂ ਦੀ ਗੱਲ ਕਰਦਾ, ਦੱਸੋ ਕਿੱਦਾਂ ਦੀਆਂ ਲੱਗਦੀਆਂ ਨੇ ਇਹ। ਮੂਰੇ ਚਾਸੀ ਦੇ ਥੱਲੇ ਰੈੱਡ ਲਾਤੀ ਆ ਇਹ ਆਪਾਂ ਨੇ, ਤੇ ਇੱਧਰ ਬਲੂ ਲਾਈ ਆ ਹੋਈ ਆ, ਨੀਲੀ ਆ, ਤੇ ਅੱਗੇ ਲਾਲ ਆ, ਇੱਥੇ ਨੀਲੀਆਂ ਨੇ। ਘੈਂਟ ਗੱਲਬਾਤ ਆ, ਦੱਸਿਓ ਕਿੱਦਾਂ ਲੱਗੀਆਂ ਨੇ। ਸੁੰਨਾ ਪਿਆ ਰੋਡ ਇਸ ਟਾਈਮ ਆ ਨਹਿਰਾਂ ਨਾਲ, ਜੇ ਕਿਸੇ ਨੇ ਨਹਾਉਣਾ ਨਹਾ ਸਕਦਾ ਬਾਈ। ਹਾਂਜੀ, ਰੋਟੀ ਰੂਟੀ ਖਾ ਲਈ ਆਪਾਂ ਨੇ ਤੇ ਹੁਣ ਪੈਂਦੇ ਆ, 12 ਵੱਜ ਚੱਲੇ ਹੋਣੇ ਆ ਤੇ ਸਵੇਰੇ 3:30 ਉੱਠਾਂਗੇ, 3 ਕੁ ਵਜੇ ਉੱਠਾਂਗੇ, 3:30 ਜਾਵਾਂਗੇ। ਤੂੰ ਕਿੰਨੇ ਵਜੇ ਜਾਣਾ?
5 ਵਜੇ ਉੱਠਦੇ, 6 ਵਜੇ ਉੱਠਦੇ।
ਠੀਕ ਆ, ਚਲੋ ਪੈਂਦੇ ਆਪਾਂ ਹੁਣ। ਚਲੋ ਆਪਾਂ ਲੱਗੇ ਹੁਣ ਸੌਣ ਤੇ ਸਵੇਰੇ 3 ਕੁ ਵਜੇ ਉੱਠਾਂਗੇ, ਫਰੈਸ਼ ਫਰੈਸ਼ ਹੋ ਕੇ ਫੇਰ ਚੱਲਾਂਗੇ 3:30 ਵਜੇ। ਤੇ ਸਵੇਰੇ ਕਰਦੇ ਆ ਬਾਕੀ ਦਾ ਵਲੌਗ ਕੰਟੀਨਿਊ, ਜਿੱਦਾਂ ਵੀ ਸਵੇਰੇ ਹੋਇਆ ਦੱਸਾਂਗੇ ਤੁਹਾਨੂੰ ਗੱਲਬਾਤ। ਸਵੇਰੇ ਨੋ ਐਂਟਰੀ ਜਾਣਾ ਆਪਾਂ ਨੇ ਤੇ ਆ ਜਾਓ ਸੋਈਏ ਹੁਣ। ਰਾਤ ਦੇ 12 ਵੱਜ ਗਏ, 3 ਘੰਟੇ ਦਾ ਟਾਈਮ ਹੈ ਸੌਣ ਦਾ ਵੀ। ਚਲੋ ਠੀਕ ਆ, ਦੇਖ ਲਿਆ ਤੁਸੀਂ ਹਾਲ ਜ਼ਿੰਦਗੀ ਡਰਾਈਵਰਾਂ ਦੀ। ਕਈਆਂ ਨੂੰ ਤਾਂ ਪਤਾ, ਜਿਹੜੇ ਕਈ ਨਵੇਂ ਦੇਖਦੇ ਨੇ ਆਹ ਹਾਲ ਆ ਇੰਡੀਆ ਦੇ ਵਿੱਚ। ਬਾਹਰ ਦੇ ਭਰਾ ਜਿਹੜੇ ਦੇਖਦੇ ਨੇ, ਬਾਹਰ ਬੰਨਵੀਂ ਡਿਊਟੀ ਹੁੰਦੀ ਆ, ਪਰ ਇੱਥੇ ਕੋਈ ਬੰਨਵੀਂ ਨਹੀਂ, ਖੁੱਲਾ ਟਾਈਮ ਆ, ਜਦ ਮਰਜ਼ੀ ਚਲਾ ਲਓ, ਜਦ ਮਰਜ਼ੀ ਖੜੀ ਕਰ ਲਓ। ਤੇ ਫੈਕਟਰੀ ਵਾਲੇ 5-5 6-6 ਘੰਟੇ ਲਵਾ ਦਿੰਦੇ ਆ। ਤੇ ਆ ਜਾਓ ਹੁਣ ਸਵੇਰੇ ਮਿਲਦੇ ਆ ਤੁਹਾਨੂੰ 3 ਵਜੇ।